ਹਾਂਜੀ, ਜਿੰਨਾ ਚਿਰ ਆਪਾਂ ਭਰ ਭਰ ਕੇ ਲੈਸਾਂ ਨਹੀਂ ਲਾ ਲੈਂਦੇ ਨਾ, ਆਪਾਂ ਨੂੰ ਸਕੂਨ ਨਹੀਂ ਮਿਲਦਾ। ਵਾਧੂ ਦਾ ਹੀ ਖਰਚਾ ਤਾਂ ਹੈ, ਕਿਉਂਕਿ ਜਿੰਨਾ ਚਿਰ ਆਪਾਂ ਨੂੰ ਅੱਜ ਕੱਲ੍ਹ ਲੈਸਾਂ ਇੰਨਾ ਜ਼ਿਆਦਾ ਟ੍ਰੈਂਡ ਹੋ ਗਿਆ ਹੈ ਕਿ ਹਰੇਕ ਪ੍ਰਿੰਟ ਸੂਟ ਹੋਵੇ, ਪਲੇਨ ਹੋਵੇ, ਲੈਸਾਂ ਹੀ ਚਾਹੀਦੀਆਂ। ਤੇ ਤੁਸੀਂ ਇਹਨਾਂ ਦੀ ਸਟਿਚਿੰਗ ਵੀ ਐਕਸਟਰਾ ਦਿੰਦੇ ਹੋ। ਤਾਂ ਜੇ ਤੁਸੀਂ ਇਹਨਾਂ ਤੋਂ ਬਚਣਾ ਚਾਹੁੰਦੇ ਤਾਂ ਤੁਸੀਂ ਬਣੇ ਹੋਏ ਸੂਟ ਇੱਦਾਂ ਦੇ ਆਉਂਦੇ ਨੇ ਜਿਨ੍ਹਾਂ ਦੇ ਉੱਪਰ ਆਲਰੇਡੀ ਲੈਸਾਂ ਲੱਗੀਆਂ ਹੁੰਦੀਆਂ ਨੇ। ਦੇਖੋ ਕਿੰਨੀਆਂ ਸੋਹਣੇ ਸੋਹਣੇ ਸੂਟ ਨੇ ਜਿਨ੍ਹਾਂ ਦੇ ਉੱਪਰ ਲੈਸਾਂ ਲੱਗੀਆਂ, ਤੇ ਤੁਸੀਂ ਇਹ ਵਾਲੇ ਸੂਟ ਲੈ ਸਕਦੇ ਹੋ, ਕਿਉਂਕਿ ਇਹਨਾਂ ਦੇ ਆਲਰੇਡੀ ਲੈਸਾਂ ਵੀ ਲੱਗੀਆਂ ਨੇ। ਜਿਹੜੀਆਂ ਲੈਸਾਂ ਤੁਸੀਂ ਆਪ ਮਾਰਕੀਟ 'ਚੋਂ ਲੈ ਕੇ ਆਉਣੀਆਂ ਹੁੰਦੀਆਂ, ਸਾਰੀਆਂ ਤੁਹਾਨੂੰ ਇਹਦੇ ਵਿੱਚ ਡਿਜ਼ਾਈਨਾਂ 'ਚ ਮਿਲ ਜਾਣਗੀਆਂ, ਐਕਸਟਰਾ ਲੱਗੀਆਂ ਹੋਈਆਂ ਨੇ। ਨਾ ਤਾਂ ਲੈਸਾਂ ਦੇ ਐਕਸਟਰਾ ਪੈਸੇ ਪੈਣਗੇ ਜਾਂ ਨਾ ਤੁਹਾਨੂੰ ਸਟਿਚਿੰਗ ਦੇਣੀ ਪਏਗੀ। ਠੀਕ ਹੈ, ਜਿਨ੍ਹਾਂ ਨੂੰ ਅਜੇ ਵੀ ਬਹੁਤ ਜ਼ਿਆਦਾ ਰੀਝ ਹੈਗੀ ਕਿ ਅਸੀਂ ਬਹੁਤ ਸੋਹਣੀਆਂ ਲੈਸਾਂ ਲਾ ਲਾ ਕੇ ਸੂਟ ਨੂੰ ਡਿਜ਼ਾਈਨ ਕਰੀਏ, ਬਹੁਤ ਸੋਹਣੇ ਸੋਹਣੇ ਸੂਟ ਡਿਜ਼ਾਈਨ ਕਰੀਏ, ਤਾਂ ਤੁਸੀਂ ਇੱਦਾਂ ਦੇ ਸੂਟ ਵੀ ਲੈ ਸਕਦੇ ਹੋ ਜਿਨ੍ਹਾਂ ਦੇ ਲੈਸਾਂ ਲੱਗੀਆਂ ਨੇ, ਬਹੁਤ ਸੋਹਣੇ ਲੱਗਦੇ ਨੇ। ਇਸ ਤੋਂ ਇਲਾਵਾ ਡਿਜ਼ਾਈਨਰ ਸੂਟ ਤੁਸੀਂ ਆਰਡਰ ਤੇ ਤਿਆਰ ਕਰਵਾ ਸਕਦੇ ਹੋ। ਮਸ਼ੀਨ ਵਰਕ ਜਾਂ ਹੈਂਡ ਵਰਕ ਦਾ ਹਰ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਤੁਹਾਡੇ ਤੋਂ।